ਕੋਮਾ ਕੋਮਾ ਤੇ ਮੈਂ ਨਹੀਂ ਗੁਰਨਾ ਕੋਈ ਆ ਪਾਣੀ ਪਾ ਲਾ ਬਣੀ ਪਾਣੀ ਪਾ ਲਾ ਪਾਣੀ ਬਣੀ ਪਾਜੀ ਕੋ ਦੁਕਾਨੀ ਹੈ ਪਾਜੀ ਲੋ ਆਇਓ ਲੋ ਹੈ ਪਾਜੀ ਕੋ ਦੁਕਾਨੀ ਹੈ ਮੈਂ ਵੀ ਆ ਕੇ ਸੇ ਬੋਲਣ ਕੋਈ ਨਹੀਂ ਆਈ ਬੰਤੋ ਪਾਜੀ ਪਾਜੀ ਦਾਰੀਆ ਦਾ ਪ੍ਰੈਸਿੰਗ ਦਾ ਲੱਗਦਾ ਹੈ ਬੰਦੇ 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 ਵਸੇ ਮੇਡ ਲਾ ਕੀ ਕਹਿੰਦੇ ਬਾਜਾ ਬਾਜਾ ਬਾਬਾ ਅੱਗੇ ਆਉਂਗੇ ਸੇ ਮੈਂ ਤੇ ਇਹਨਾਂ ਦੇ ਚੱਲਣ ਦੀ ਖਰਾਬ ਮੇਰੇ ਘਾੜੀ ਦੁਕਾਨ ਹੈ ਹਾਂਜੀ ਮੈਂ ਪਾਜੀ ਹਾਂਜੀ ਸਰ ਕਿੱਥੇ ਲੱਗੀ ਆ ਗਈ ਕਿੰਨੀਆਂ ਦੁਕਾਨਾਂ ਨੂੰ ਲੱਗੀ 22:02 ਤੇ ਸਤਨਤਰਾ ਆਈ ਸੀ ਯਾਨੀ ਕਿ 10:02 ਤੇ ਸਤਨਤਰਾ ਆਈ ਹੈ ਬਾਈ ਡੁਗਰੀ ਰੋਡ ਚੌਂਕੀ ਦੇ ਸਾਹਮਣੇ ਦੁਕਾਨਾਂ ਜਾ ਕੇ ਰਹੀ ਆ ਅਸੀਂ ਹੋਰੀ ਤੋਰ ਤੇ ਮਿਲ ਕੇ ਗਿੱਲਰ ਰੋਡ ਫਾਸਟੇਸ਼ਨ ਦੀ ਗੱਡੀ ਨੂੰ ਰਨ ਆਊਟ ਕੀਤੀ ਆ ਉਸ ਤੋਂ ਬਾਅਦ ਅੱਗ ਜ਼ਿਆਦਾ ਹੋਣ ਕਰਕੇ ਅਸੀਂ ਲੋ ਵੱਡੀਆਂ ਹੈੱਡਕਵਰਟਰ ਤੋਂ ਲੈ ਕੇ ਆਏ ਆ ਸਰ ਕਾਦਾ ਕੰਮ ਸੀ ਕਰਦੇ ਤੇ ਸਪੇਅਰ ਪਾਰਟ ਦਾ ਦੱਸ ਰਿਹਾ ਜੀ ਤੈਨੂੰ ਗਦਾਮ ਫਰਸਟ ਫਲੋਰ ਅਵੇਲੇਬਲ ਹੋੜਾ ਨੂੰ ਕਿੰਨੇ ਗੱਡੀਆਂ ਲੱਗੀਆਂ ਗੱਡੀਆਂ ਤਿੰਨ ਦੇ ਆ ਗਏ ਲਾਈਆਂ ਜੀ ਇਹ ਤੇ ਗੱਡੀਆਂ ਗੱਡੀਆਂ ਵਾਈ ਰਿਫਲ ਹੋ ਕੇ ਆਣਗੇ ਬਾਰ ਬਾਰ ਜਾ ਕੇ ਦੋਸਤੋ ਆ ਦੇਖ ਜੀ ਉੱਪਰ ਜਾ ਕੇ ਫਸਟ ਫਲੋਰ ਜਿਹੜੀ ਕਲੀਅਰ ਹੋ ਗਈ ਹੈ ਸੈਕੰਡ ਫਲੋਰ ਤੇ ਲੱਗ ਰਿਹਾ ਹੈ ਕੰਟਰੋਲ ਚੱਕ ਕੰਟਰੋਲ ਤੇ ਨਹੀਂ ਹੋਈ ਹੈ ਜੀ ਹੈਗੀ ਥਰਡ ਫਲੋਰ ਤੇ ਵੀ ਅੱਗ ਲੱਗੀ ਹੈ ਤੇ ਕੋਈ ਜਾਨੀ ਨੁਕਸਾਨ ਤੇ ਨਹੀਂ ਹੈ ਜਾਨੀ ਨੁਕਸਾਨ ਤੇ ਅਜੇ ਕਹਿੰਦੇ ਦੁਕਾਨ ਬੰਦੀ ਸੀ ਕੋਈ ਜਾਨੀ ਨੁਕਸਾਨ ਕਿੰਨੇ ਵਜੇ ਅੱਗ ਲੱਗੀ ਤੇ ਕਿੰਨੇ ਵਜੇ ਪਹੁੰਚ ਕੇ ਤੁਸੀਂ ਅੱਗ ਜਿਹੜੀ ਲੱਗਦੀ ਸੂਚਨਾ ਮਿਲੀ ਸਾਨੂੰ 10 ਵਜੇ 2 ਮਿੰਟ ਤੇ ਮਿਲੀ ਆ ਯਾ ਫੀ ਕੋਰੀਡੋਰ ਤੋਂ ਮੇਰੇ ਕੋਲ 5 ਮਿੰਟ ਲੱਗਿਆ ਰੈਗਲ ਰੋਡ ਤੋਂ ਫਾਇਰ ਸਟੇਸ਼ਨ ਤੱਕ ਆਇਆ ਸੀ 5 ਮਿੰਟ ਦਾ ਦਸਤਾ ਹੋਣਾ ਸੀ ਪਤਾ ਨਹੀਂ ਹਾਂ ਉਸ ਤੋਂ ਆ ਅਸੀਂ ਦੋ ਬੰਨੀਆਂ ਹੈਡਵਾਰਟ ਤੋਂ ਲੈ ਕੇ ਵੈਸੇ ਕੰਟਰੋਲ ਹੈ ਜੀ ਅੱਗੇ ਤੇ ਨਹੀਂ ਥੋੜਾ ਫਲੋ ਜਿਆਦਾ ਹੈ ਜੀ